ਤਰਨ ਤਾਰਨ 'ਚ ਹੋਣ ਜਾ ਰਹੀਆਂ ਨਗਰ ਕੌਂਸਲ ਦੀਆਂ ਚੋਣਾਂ ਸੰਬੰਧੀ ਚੋਣ ਪ੍ਰਚਾਰ ਸਿਖਰਾਂ ਤੇ ਪੁੱਜ ਚੁੱਕਾ ਹੈ। ਅੱਜ ਕਾਂਗਰਸੀ ਉਮੀਦਵਾਰ ਮੀਨਾ ਕੁਮਾਰੀ ਵੱਲੋਂ ਵਾਰਡ ਨੰਬਰ 1 ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਇਸ ਸਮੇਂ ਬੋਲਦਿਆਂ ਮੀਨਾ ਕੁਮਾਰੀ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਉਹ ਵੱਡੀ ਲੀਡ ਨਾਲ ਜਿੱਤ ਦਰਜ ਕਰਨਗੇ।
ਸਾਡੀ ਇਹ ਮਿਹਰਬਾਨੀ ਹੈ ਜੀ, ਸਾਡੀ ਬੇਟੀ ਮੀਨਾ ਕੁਮਾਰੀ ਵੋਟਾਂ ਵਿੱਚ ਖਲੋਤੀ ਹੋਈ ਆ। ਪੰਜੇ ਤੇ ਮੋਹਰ ਲਗਾ ਕੇ ਪੰਜੇ ਨੂੰ ਜਿਤਾਓ। ਜੋ ਵੀ ਤੁਹਾਡੇ ਕੰਮ ਕਾਰ ਨੇ, ਬਹੁਤ ਤਸੱਲੀ ਨਾਲ ਕੀਤੇ ਜਾਣਗੇ। ਕਿਸੇ ਵੀ ਗੱਲ ਦਾ ਸਾਡੀ ਬਿਟੀਆ ਇਨਕਾਰ ਨਹੀਂ ਕਰੇਗੀ। ਭਾਵੇਂ ਅੱਧੀ ਰਾਤ ਵੀ ਤੁਸੀਂ ਆਵਾਜ਼ ਲਗਾਓਗੇ, ਅੱਧੀ ਰਾਤ ਵੀ ਤੁਹਾਨੂੰ ਸਾਥ ਦੇਣ ਨੂੰ ਤਿਆਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਜਨੀ, ਵਾਰਡ ਨੰਬਰ 1 ਚੋਂ ਸਾਡੇ ਸਾਥੀ ਆ ਜਿਹੜੇ ਖਲੋਤੇ ਨੇ ਮੀਨਾ ਕੁਮਾਰੀ। ਸਾਨੂੰ ਜਿਹੜੀ ਵੀ ਗਲੀ 'ਚ ਜਾ ਰਹੇ, ਬਸ ਇਹੋ ਹੀ ਕਹਿ ਰਹੇ ਕਿ ਸਾਡੇ ਕੋਈ ਕੰਮ ਨਹੀਂ ਹੋਏ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ। ਗੰਦਾ ਪਾਣੀ, ਨਾ ਕੋਈ ਲਾਈਟਾਂ, ਨਾ ਕੋਈ ਵਿਕਾਸ ਹੈ। ਬਸ ਇੱਕ ਵਾਰੀ ਸਾਡੇ ਪੰਜੇ ਤੇ ਮੋਹਰ ਲੱਗ ਜਾਏ ਤੇ ਸਾਰੇ ਕੰਮ ਇਸ ਇਲਾਕੇ ਦੇ ਕਰਾਵਾਂਗੇ। ਦੁਨੀਆ ਖੁਦ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਨਾਲ ਖਲੋਤੇ, ਬਸ ਸਾਡੇ ਕੰਮ ਹੋਣੇ ਚਾਹੀਦੇ ਆ। ਇਸ ਕਰਕੇ ਬਸ ਇਹੋ ਹੀ ਕਹਿੰਦੇ ਆ ਕਿ ਸਾਰੀ ਜਨਤਾ ਸਾਡੇ ਨਾਲ ਆ ਜਾਏ ਤੇ ਸਾਰੇ ਕੰਮ ਕਰਾਵਾਂਗੇ।
ਵਾਰਡ ਨੰਬਰ 1 ਤੋਂ ਮੀਨਾ ਕੁਮਾਰੀ, ਪੰਜੇ ਨੂੰ ਵੋਟ ਪਾ ਕੇ ਜਿਤਾਓ। ਐਮਸੀ ਬਣਨ ਤੋਂ ਬਾਅਦ ਅਸੀਂ ਜੋ ਏਰੀਆ ਦੇ ਵਿੱਚ ਨਹੀਂ ਕੰਮ ਹੋਇਆ, ਉਹ ਸਾਰੇ ਵੇਖ ਕੇ ਲੋਕਾਂ ਨੇ ਇਹਨੂੰ ਦੱਸਿਆ। ਗਲੀਆਂ 'ਚ ਮਤਲਬ ਕੂੜੇ ਦੇ ਉਵੇਂ ਹੀ ਕੂੜਾ ਪਿਆ ਰਹਿੰਦਾ ਵਾ, ਕੋਈ ਗਟਰ ਸਾਰਾ ਪਾਣੀ ਬਹੁਤ ਖਰਾਬ ਆ ਰਿਹਾ ਹੈ। ਪਹਿਲਾਂ ਤਾਂ ਪਾਣੀ ਦੀ ਸਮੱਸਿਆ ਹੱਲ ਕਰਨੀ ਹੈ, ਫਿਰ ਉਸ ਤੋਂ ਬਾਅਦ ਗਲੀਆਂ ਦੀ ਸਫਾਈ ਕਰਾਉਣੀ ਆ ਤੇ ਜਿਹੜੇ ਗਲੀਆਂ ਟੁੱਟੀਆਂ ਵਾ ਉਹ ਸਾਰੇ ਏਰੀਏ ਜੋ ਲਾਈਟਾਂ ਵਗੈਰਾ ਅੱਗੇ ਵੀ ਲੱਗਦੀਆਂ ਪਈਆਂ, ਹੁਣ 5 ਸਾਲ ਤੋਂ ਇਹਨਾਂ ਨੇ ਨਹੀਂ ਲਗਵਾਈਆਂ, ਹੁਣ ਵੀ ਲਗਾਵਾਂਗੇ।
ਸੰਜੀਵ ਦੇਵਗਨ। ਮੈਂ ਵਾਰਡ ਨੰਬਰ 1 ਚੋਂ, ਕੀ ਕਹਿੰਦੇ, ਸਾਡੀ ਨੂੰਹ ਰਾਣੀ ਖੜੀ ਹੈ ਜੀ। ਅਸੀਂ ਪਹਿਲਾਂ ਵੀ ਕੰਮ ਕੀਤੇ ਆ ਤੇ ਕੰਮ ਕਰਾਂਗੇ। ਬਾਕੀ ਕੀ ਕਹਿੰਦੇ, ਪਾਣੀ ਦੀ ਸਮੱਸਿਆ ਇਸ ਵਾਰਡ 'ਚ ਬਹੁਤ ਜ਼ਿਆਦਾ। ਸਭ ਨੂੰ ਮੁੱਢਲੀ ਸਹੂਲਤ ਇਹੋ ਹੀ ਹੁੰਦੀ ਪਾਣੀ ਜੀ ਤੇ ਸਾਫ਼ ਸਫਾਈ। ਜੇ ਇਹੋ ਹੀ ਨਹੀਂ ਤੇ ਬਾਕੀ ਸਹੂਲਤਾਂ ਆਪਾਂ ਕੀ ਦੇ ਸਕਦੇ ਹਾਂ? ਤੇ ਇਸ ਲਈ ਮੈਂ ਹੀ ਇਸ ਚੀਜ਼ ਤੇ ਸਭ ਤੋਂ ਪਹਿਲਾਂ ਗੌਰ ਕਰਾਂਗੇ। ਦੋ ਤਿੰਨ ਗਲੀਆਂ ਉਹਨਾਂ 'ਚ ਅੱਜ 2 ਸਾਲ ਹੋ ਗਏ ਗੰਦਾ ਪਾਣੀ ਆਉਂਦਾ ਜੀ। ਉਹ ਕੀ ਕਹਿੰਦੇ, ਗੰਦਾ ਪਾਣੀ ਸਾਫ਼ ਕਰਾਉਣਾ ਤੇ ਪਾਈਪਾਂ ਪਾਉਣੀਆਂ। ਸਾਡਾ ਮੁੱਖ ਮੰਤਵ ਵੀ ਚੰਗਾ ਪਾਣੀ, ਚੰਗੀ ਸਿਹਤ, ਸਾਫ਼ ਸਫਾਈ। ਕਾਰਡ, ਰਾਸ਼ਨ ਕਾਰਡ ਅਸੀਂ ਬਹੁਤ ਫਿਰ ਬਣਾਏ ਆ, ਸਫਾਈਆਂ ਵੀ ਕਰਾਈਆਂ। ਅਸੀਂ ਕਹਿੰਦੇ ਵੀ ਸਾਡਾ ਕੰਮ ਵੇਖੋ ਤੇ ਇਹਨਾਂ ਦਾ ਵੇਖੋ। ਠੀਕ ਹੈ ਜੀ, ਧੰਨਵਾਦ ਜੀ ਡੇਲੀ ਪੋਸਟ ਦਾ ਜੀ।